ਸੋ ਤਸਵੀਰਾਂ ਇਸ ਵੇਲੇ ਤੁਹਾਨੂੰ jalandhar west ਇਲਾਕੇ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਕਬਜ਼ੇ ਨੂੰ ਲੈ ਕੇ ਜਿਹੜਾ ਵਿਵਾਦ ਹੋਇਆ jalandhar ਦੇ ਵਿੱਚ। ਨਗਰ ਨਿਗਮ ਅਧਿਕਾਰੀ ਜਿਹੜੇ ਮੌਕੇ ਤੇ ਪਹੁੰਚੇ ਨੇ, ਇਸ ਜਗ੍ਹਾ ਦੇ ਉੱਪਰ ਦੇਖ ਸਕਦੇ ਹੋ ਕਿ ਜਿਹੜਾ ਗੱਲਬਾਤ ਜਿਹੜੀ ਹੈ, ਗੱਲਬਾਤ ਕਰਾਂਗੇ।
ਕਰਾਂਗੇ, ਕੀ ਗੱਲਬਾਤ
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਇੱਕ ਨਗਰ ਨਿਗਮ ਵਿਖੇ ਸ਼ਿਕਾਇਤ ਪ੍ਰਾਪਤ ਹੋਈ ਸੀ ਵੀ ਨਗਰ ਨਿਗਮ ਦੀ ਜਿਹੜੀ ਅ, ਜ਼ਮੀਨ ਹੈ ਉਹ 'ਤੇ ਕਬਜ਼ਾ ਕਰਕੇ ਕੁਝ ਧਾਰਮਿਕ ਅ, ਉਸਾਰੀ ਅ, ਕਰਨ ਦੀ ਕੁਝ ਉਪਰਾਲਾ ਕੀਤਾ ਜਾ ਰਿਹਾ ਹੈ। ਸਵੇਰੇ ਵੀ ਸਾਡੇ ਇੰਸਪੈਕਟਰ ਅਜੇ ਜੀ, ਅਜੇ ਜੀ ਇੱਧਰ ਆਓ। ਇੰਸਪੈਕਟਰ ਅਜੇ ਜੀ ਤੇ ਬਾਕੀ ਸਾਡੇ ਮੁਲਾਜ਼ਮ ਰਾਜੂ ਜੀ, ਰਾਜੂ ਜੀ ਆਓ, ਅ, ਮਹਿੰਦਰ ਜੀ ਕਿੱਥੇ? ਮਹਿੰਦਰ ਜੀ ਆਓ, ਆਓ ਕਮਲ ਜੀ। ਆਏ ਸੀਗੇ, ਇਹ ਇੱਥੇ ਬੰਦ ਕਰਾ ਕੇ ਗਏ ਸੀ ਕੰਮ ਤੇ ਇਹਨਾਂ ਨੇ ਕਿਹਾ ਸੀ ਵੀ ਕੋਈ ਅ, ਕੰਮ ਨਾ ਕਰਿਓ, ਆਪਣੇ ਜੋ ਵੀ ਦਸਤਾਵੇਜ਼ ਵਗੈਰਾ ਜਾਂ ਜੋ ਤੁਸੀਂ ਚਾਹੁੰਦੇ ਹੋ ਉਹ ਤੁਸੀਂ ਆਪਣਾ ਲਿਖ ਕੇ ਦਿਓ, ਉੱਤੇ ਅਗਲੀ ਅ, ਵਿਚਾਰ ਕਰਕੇ ਤੇ ਅਗਲਾ ਕੰਮ ਕੀਤਾ ਜਾਏਗਾ।
ਹੂੰ ਕਿਹਨਾਂ ਵੱਲੋਂ ਸਰ ਇਹ ਉਸਾਰੀ ਕਿਹਨਾਂ ਵੱਲੋਂ ਕੀਤੀ ਗਈ ਸੀ?
ਉਹ ਸਾਰੀ ਆਹੀ ਅ, ਬੰਦੇ ਜਿਹੜੇ ਹੈਗੇ ਆ ਜੀ, ਇਹਨਾਂ ਵੱਲੋਂ ਹੀ ਸਾਰੀ ਕੀਤੀ ਜਾ ਰਹੀ ਮੁਹੱਲੇ ਵਾਲਿਆਂ ਵੱਲੋਂ। ਇਹਨਾਂ ਨੂੰ ਫਿਰ ਆਪਾਂ ਅ, ਜਦੋਂ ਦੁਬਾਰਾ ਹੁਣ ਸ਼ਿਕਾਇਤ ਪ੍ਰਾਪਤ ਹੋਈ ਵੀ ਇੱਥੇ ਸ਼ਾਇਦ ਨਿਸ਼ਾਨ ਸਾਹਿਬ ਅ, ਗੱਡ- ਗੱਡਣ ਦੀ ਤਿਆਰੀ 'ਚ ਹੈ।
ਹੂੰ ਤੇ ਜਗ੍ਹਾ ਸਰ ਕਿਹਦੀ, ਉਹਦਾ ਕਾਗਜ਼ ਪੱਤਰ ਕਿਹਦੇ ਕੋਲ?
ਇਹ ਨਗਰ ਨਿਗਮ ਦੀ, ਇਹ ਸਰਕਾਰੀ ਜ਼ਮੀਨ ਹੈ ਜੀ, ਸਰਕਾਰੀ ਹੈ ਜੀ।
ਤੇ ਸਰਕਾਰੀ ਪ੍ਰਾਪਰਟੀ ਹੈ, ਠੀਕ ਹੈ। ਤੇ ਤੁਹਾਡੇ ਧਿਆਨ 'ਚ ਸਰ ਇਹ ਮਾਮਲਾ ਕਦੋਂ ਆਇਆ ਸੀਗਾ?
ਇਹ ਮਾਮਲਾ ਅੱਜ ਹੀ ਆਇਆ ਇੱਥੇ, ਮਾਨਯੋਗ ਮੇਅਰ ਸਾਹਿਬ ਦੇ ਉੱਥੇ ਦਫ਼ਤਰ ਕਿਸੇ ਨੇ ਸ਼ਿਕਾਇਤ ਕੀਤੀ ਸੀਗੀ ਤੇ ਵੀ ਆਹ ਹੈਗਾ, ਤੇ ਆਏ ਸੀਗੇ, ਸਵੇਰੇ ਵੀ ਆਏ ਸੀਗੇ, ਉਸ ਤੋਂ ਬਾਅਦ ਹੁਣ ਸ਼ਾਮ ਨੂੰ ਦੁਬਾਰਾ ਆਏ ਤਾਂ ਤਿਆਰੀ ਜਿਹੜੀ ਪਲੇਟਫਾਰਮ ਬਣਾਇਆ ਜਾ ਰਿਹਾ ਸੀ ਨਿਸ਼ਾਨ ਸਾਹਿਬ ਦਾ।
ਅੱਛਾ ਜੀ। ਹੂੰ
ਤੇ ਸੋ ਇਹ ਆ ਵੀ ਅ, ਧਾਰਮਿਕ ਕਿਉਂਕਿ ਉਸਾਰੀ ਹੈ, ਇੱਦਾਂ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਵੀ ਆਹਤ ਹੁੰਦੀਆਂ, ਇਹ ਕੰਮ ਨਹੀਂ ਕਰਨਾ ਚਾਹੀਦਾ। ਸਰਕਾਰੀ ਜ਼ਮੀਨ ਤੇ ਜੇ ਕੋਈ ਗੱਲ ਹੈ ਸ- ਉਹ ਨਹੀਂ ਕਬਜ਼ਾ ਕਰਕੇ ਬਣਾਉਣੀ ਚਾਹੀਦੀ ਹੈ।
ਹੂੰ
ਤੇ ਆਪਣਾ ਅ, ਨਗਰ ਨਿਗਮ ਦੇ ਵਿਖੇ ਇਹਨਾਂ ਨੂੰ ਆ ਕੇ ਮਨਜ਼ੂਰੀ ਲੈ ਕੇ ਫਿਰ ਅਗਲਾ ਕਰਨਾ ਚਾਹੀਦਾ ਜੀ।
ਹੂੰ ਕੀ ਕਹਿੰਦੇ ਮਾਤਾ ਜੀ?
ਇਹ ਸਰਕਾਰੀ ਜ਼ਮੀਨ ਨਹੀਂ, ਇਹ ਸਾਡੀ ਸ- ਸਾਡੀ ਕਲੋਨੀ ਦੀ, ਇਹ ਉਹਨਾਂ ਨੇ ਮਲਕੀ ਖਾਲੀ ਕੋਈ ਜਗ੍ਹਾ ਛੱਡੀ ਏ।
ਹੂੰ
ਉੱਥੇ ਅਸੀਂ ਰਜਾਮੰਦੀ ਨਾਲ ਗੁਰੂ ਘਰ ਬਣਾਉਣ ਲੱਗੇ ਸੀ। ਕਾਰਪੋਰੇਸ਼ਨ ਵਾਲੇ ਆਏ ਨੇ, police ਵਾਲੇ ਆਏ ਨੇ, ਇਹਨਾਂ ਨੇ ਆ ਕੇ ਸਾਡਾ ਨਿਸ਼ਾਨ ਸਾਹਿਬ ਤੋੜ ਦਿੱਤਾ ਹੈ। ਇਹਨਾਂ ਚੁੱਕ ਪੇਪਰ ਨਹੀਂ ਸਾਡੇ ਕੋਲ, ਇਹਦੇ ਚ ਪੇਪਰ ਹੈ।
ਨਹੀਂ, ਤੁਹਾਡੇ ਕੋਲ ਪੇਪਰ ਹੈਗੇ ਇਸ ਜਗ੍ਹਾ ਦੇ? ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਜਗ੍ਹਾ ਤੁਹਾਡੀ ਹੈ?
ਅਸੀਂ ਸਾਡੀ ਨਹੀਂ, ਇਹ ਸਾਡੀ ਕਲੋਨੀ ਦੀ ਏ।
ਨਹੀਂ, ਸਰਕਾਰੀ ਜਗ੍ਹਾ, ਸਰਕਾਰ
ਉਹਨਾਂ
ਸਾਡੀ ਸੁਸਾਇਟੀ ਜਗ੍ਹਾ ਹੈ।
ਸਰਕਾਰੀ ਵੀ ਨਹੀਂ,
ਹਾਂਜੀ ਭਾਜੀ,
ਹੂੰ
ਕਾਰਪੋਰੇਸ਼ਨ ਦੀ ਵੀ ਨਹੀਂ ਹੈਗੀ ਇਹ। ਇਹ ਇਹ ਮਹੱਲੇ ਦੀ ਜਗ੍ਹਾ ਹੈ, ਮਹੱਲੇ ਨੇ ਛੱਡੀ ਏ, ਸਪੇਸ ਕਲੋਨੀ।
ਅੱਛਾ ਜੀ, ਮਾਤਾ ਕਿਹਦੀ ਜਗ੍ਹਾ ਫਿਰ? ਨਹੀਂ, ਕਿਸੇ ਦੇ ਖਾਤੇ ਬੋਲਦੀ ਹੋਊਗੀ ਨਾ ਜਗ੍ਹਾ, ਉਹ ਜੀ ਪੁੱਛ ਰਹੇ ਤੁਹਾਨੂੰ।
ਕਿਸੇ ਦੇ ਖਾਤੇ ਨਹੀਂ, ਬਿਲਕੁਲ ਨਹੀਂ ਕਿਸੇ ਦੇ ਖਾਤੇ ਬੋਲਦੀ, ਸਾਡੀ ਸੁਸਾਇਟੀ ਬੋਲਦੀ ਇਹਦੇ ਚ।
ਸਾਡੀ ਸੁਸਾਇਟੀ ਬੋਲਦੀ, ਸੁਸਾਇਟੀ ਬੋਲਦੀ।
ਜੋ ਮਰਜ਼ੀ ਬਣਾ ਸਕਦਾ ਇੱਥੇ।
ਇਹ police ਲੈ ਕੇ ਆਏ ਨੇ, ਕਾਰਪੋਰੇਸ਼ਨ ਵਾਲੇ ਆਏ ਨੇ ਨਾ, ਦਾਬੇ ਮਾਰੇ ਨੇ, ਮਸ਼ੀਨ ਭਜਾਈ ਏ, ਨਿਸ਼ਾਨ ਸਾਹਿਬ ਲੱਗਾ ਸਾਡਾ ਤੋੜ ਦਿੱਤਾ ਹੈ, ਕੱਲੀ ਕੱਲੀ ਇੱਟ ਇਹਨਾਂ ਨੇ ਖੇੜ ਦਿੱਤੀ ਹੈ।
ਦੇਖੋ ਜੀ ਫੋਟੋਆਂ ਇੱਧਰ।
ਬਹੁਤ ਗਲਤ ਕੰਮ ਕੀਤਾ ਇਹਨਾਂ ਨੇ। ਉਹ ਕੋਈ ਛੋਟੀ ਜਿਹੀ ਚੀਜ਼ ਨਹੀਂ ਜਿਹੜੀ ਆ ਕੇ ਨਾ ਢੇੜ ਫੋੜ ਕੀਤੀ ਏ।
ਆਹ ਦੇਖੋ, ਆਹ ਨਾਲ ਬਣੇ ਨਹੀਂ ਢੋਏ ਅੱਜ ਤੱਕ ਇਹਨਾਂ ਨੇ।
ਹੈਂ।
ਆਹ ਨਾਲ ਬਣੇ ਦੇਖੋ ਜੀ, ਆਹ ਦੇਖੋ, ਆਹ ਇਹ ਸਾਹਿਬ ਬਹਾਦਰ ਤੁਰੇ ਫਿਰਦੇ ਸਾਰੇ, ਇਹਨਾਂ ਨੇ ਢੋਏ ਢੋਏ ਅੱਜ ਤੱਕ ਤਾਂ ਇਹ ਨਹੀਂ ਢਾਏ ਇਹਨਾਂ ਨੇ ਅੱਜ ਤੱਕ।
ਹੂੰ
ਕਰਾਂ ਗੱਲਾਂ।
ਆ ਆ ਦੇਖੋ ਬਣੇ ਨੇ, ਆ ਵੀ ਢਵਾਓ ਨਾ, ਆ ਵੀ ਬੰਦ ਕਰਾਓ, ਆ ਢਵਾਓ ਇਹ ਵੀ ਫਿਰ ਹੁਣ।
ਇਹ ਕਿਹੜਾ ਏਰੀਆ ਪੈਂਦਾ ਸਰ? ਭਾਈ, ਭਾਈ, ਏਰੀਆ ਕਿਹੜਾ ਪੈਂਦਾ?
ਇਹ ਆ ਬਣੇ ਵੀ ਢਵਾਓ।
ਸੋ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਜਿੱਥੇ ਭਾਰੀ ਹੰਗਾਮਾ ਹੋ ਰਿਹਾ।
ਹਾਂ, ਸ਼ਿਕਾਇਤ ਤੁਹਾਡੇ ਤੁਹਾਡੇ ਸਾਹਮਣੇ ਨਜ਼ਰ ਆਉਂਦਾ, ਸਾਹਮਣੇ ਹੀ ਹੈ ਸਾਰਾ ਕੁਝ।
ਮੌਕੇ ਤੇ ਨਗਰ ਨਿਗਮ ਦੀ ਟੀਮ ਵੀ ਪਹੁੰਚੀ ਹੋਈ ਤੇ ਇੱਕ ਪਾਸੇ ਮਹੱਲਾ ਨਿਵਾਸੀ ਨੇ।
ਦਿੱਤੀਆਂ ਜੀ ਇਹਨਾਂ ਨੂੰ।
ਸਰ, ਜਿੱਦਾਂ ਇਹ ਜਗ੍ਹਾ ਦੀ ਜਗ੍ਹਾ ਦੀ ਗੱਲ ਕਰ ਰਹੇ ਆ, ਜ਼ਿਕਰ ਕਰ ਰਹੇ ਆ, ਜਗ੍ਹਾ ਦੇ ਉੱਪਰ ਨਿਸ਼ਾਨ ਸਾਹਿਬ ਸੀ।
ਨਹੀਂ ਜੀ ਨਹੀਂ, ਸਾਡੇ ਕੋਲ ਵੀਡੀਓ ਆ।
ਅੱਛਾ, ਰਜਿਸਟਰ ਦਿੱਤੇ ਉਹਨਾਂ ਨੂੰ ਹਾਂਜੀ।
ਵੀਡੀਓ ਕਿਹਨੇ ਬਣਾਇਆ?
ਅੱਛਾ, ਤੁਹਾਡੇ ਕੋਲ ਵੀਡੀਓ ਹੈਗੀ ਮੌਕੇ ਦੀ?
ਆ ਆ ਦਿਖਾ ਲੈ ਜੀ, ਦਿਖਾ ਦਿਖਾਓ, live live ਦਿਖਾਓ ਮੈਨੂੰ,
ਦਿਖਾਓ ਜੀ ਵੀਡੀਓ ਸਰ, live ਹੀ ਚੱਲ ਰਿਹਾ, live 'ਚ ਦਿਖਾ ਦਿਓ।
ਆ ਦੇਖੋ, ਆ ਨਿਸ਼ਾਨ ਸਾਹਿਬ ਨੇ ਪੱਟਿਆ ਉਹਨਾਂ ਨੇ।
ਹਾਂਜੀ,
ਦਿਖਾ ਲੈਣਾ
ਆ ਦੇਖੋ,
ਸਿੱਧਾ ਹੀ ਆਣ ਕੇ
ਜੀ, ਦਿਖਾ।
ਹਾਂ, ਆ ਬਣੇ ਨਾ ਪੈਸੇ ਦੇ ਦੇਣ ਕਾਰਪੋਰੇਸ਼ਨ ਤੋਂ, ਚੱਲੀ ਜਾਂਦਾ ਉਹਨਾਂ ਕੰਮ ਸਾਰਿਆਂ ਦਾ।
ਦਾਬੇ ਮਾਰਦੇ ਪਏ ਆ ਭਾਜੀ। ਜਦੋਂ ਇਹ ਆਣ ਕੇ ਬੋਲੇ ਸਾਹਮਣੇ, ਤੁਸੀਂ ਕਹੋ ਉਹਨਾਂ ਨੂੰ ਇੱਕ ਵਾਰੀ ਵੀ ਤੁਹਾਡੇ ਸਾਹਮਣੇ
ਆਹ ਨਹੀਂ ਢੋਂਦੇ, ਆ ਵੀ ਢਵਾਉਣ ਫੇਰ ਵੀ ਬੰਦ ਕਰਾਓ। ਆ ਢਵਾਓ ਸਾਹਿਬ, ਇਹ ਵੀ ਢਵਾਓ,
ਹੂੰ
ਬੋਲੇ ਨਹੀਂ, ਉਹ ਕਿੱਦਾਂ ਰੋਬ ਨਾਲ ਬੋਲੇ
ਆ ਢਵਾਓ ਇਹ ਵੀ। ਜਿਹੜੇ ਸਾਡੇ ਤੁਸੀਂ ਦੋ ਗੇੜੇ ਮਾਰ ਗਏ ਤੁਸੀਂ, ਆਇਓ ਤਿੰਨ ਆ ਬੰਦ ਕਰਾ, ਤਿੰਨ ਗੇੜੇ ਮਾਰੇ ਨਾਲ ਅਸੀਂ ਤੀਜੇ ਗੇੜੇ ਆ ਸਾਡੇ ਕੋਲ ਆਏ ਢਾਉਣ ਬੰਦ ਕਰਾਉਣ ਵਾਸਤੇ।
ਹੂੰ ਨਹੀਂ, ਉਹ ਕਹਿੰਦੇ ਜਿੱਦਾਂ ਕਹਿੰਦੇ ਕੋਈ ਰਿਟਰਨ ਸ਼ਿਕਾਇਤ ਵਗੈਰਾ ਆਈ ਸੀ ਕਾਰਪੋਰੇਸ਼ਨ ਨੂੰ, ਤਾਂ ਕਹਿੰਦੇ ਅਸੀਂ ਐਂ ਕਾਰਵਾਈ ਕਰਨ।
ਉਹ ਕਿਹਨੇ ਸ਼ਿਕਾਇਤ ਦਿੱਤੀ ਹੈ?
ਨਹੀਂ,
ਅਸੀਂ ਭਾਜੀ ਤੁਹਾਨੂੰ
ਹਾਂਜੀ, ਇੱਕ ਦਿਨ ਸ਼ਿਕਾਇਤ ਆ ਗਈ, ਇੱਕ ਦਿਨ ਸ਼ਿਕਾਇਤ ਚਲ ਗਈ ਉਹਨਾਂ ਕੋਲ।
ਜਿੱਦਾਂ ਕਿਸੇ ਨੇ ਕੀਤੀ ਹੋਊਗੀ ਉਹਨਾਂ ਨੂੰ ਸ਼ਿਕਾਇਤ। ਹੂੰ
ਆ ਆ ਤਿੰਨ ਛੇ ਗੇੜੇ ਮਾਰੇ ਸੀ ਉਹਨਾਂ ਦੇ ਤਾਂ ਤਾਂ ਬੰਦ ਕਰਾਇਆ ਕੰਮ ਇਹਨਾਂ ਦਾ ਆ ਕੇ।
ਰਜਿਸਟਰ ਫੜਾਓ ਮੈਨੂੰ ਮੰਮੀ।
ਉਹ ਚੱਲ ਚਲ ਗਈ ਬਣਾਉਣ।
ਆਏ ਮੈਂ
ਆ ਬਣੇ ਪਿਆ ਵੀ ਢਵਾਵਾਂ, ਇਹ ਕਿਉਂ ਢਾਉਂਦੇ? ਹੋਰ ਕਈ ਬੰਦੇ ਵੀ ਢਵਾਓ ਵੀ, ਐਵੇਂ ਨਜਾਇਜ਼ ਹੀ ਆ ਕੇ ਕਰੀ ਜਾਂਦੇ ਨੇ।
ਤੇ ਇਹ ਜਿਹੜੀ ਰੇਤਾ ਵਗੈਰਾ ਪਈ ਹੈ, ਕਾਹਦੇ ਲਈ ਤੁਸੀਂ ਲਿਆਂਦੀ ਹੋਈ ਆ?
ਇਹ ਤਾਂ ਗੁਰੂ ਘਰ ਬਣਾਉਣ ਵਾਸਤੇ ਹੁੰਦੀ ਸੀ ਅਸੀਂ।
ਅੱਛਾ ਜੀ।
ਹਾਂਜੀ,
ਨਹੀਂ ਸਰ, ਤੁਸੀਂ ਕੋਈ ਅਥਾਰਟੀ ਲਿੱਤੀ ਸੀ, ਪਰਮਿਸ਼ਨ ਜਿੱਦਾਂ ਕੋਈ ਲਿੱਤੀ ਹੈ ਜਾਂ ਕੋਈ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਸੀਗਾ ਪਹਿਲਾਂ ਕਿ ਅਸੀਂ ਬਣਾਉਣਾ ਵਾ?
ਛੋਟੀ ਸਾਡੀ ਸਾਡੀ ਸੁਸਾਇਟੀ ਨਹੀਂ ਨਹੀਂ ਬਣਾਉਣਾ ਅਸੀਂ, ਸਾਡੀ ਸੁਸਾਇਟੀ ਜਗ੍ਹਾ ਪ੍ਰਸ਼ਾਸਨ।
ਪਰ ਉਹਨਾਂ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਇਹਦੇ ਬਾਰੇ ਕਿ ਇੱਥੇ ਬਣਾ ਰਹੇ ਜਾਂ ਉਸਾਰੀ ਹੋ ਰਹੀ ਆ।
ਹਾਂਜੀ, ਕਿੰਨਾ ਤੇ ਬਾਕੀ ਆ ਵੀ ਪਤਾ ਹੀ ਆ, ਆ ਵੀ ਆ ਢੋਏ ਕਿਉਂ ਢੋਂਦੇ ਪਏ ਨੇ?
ਭਾਜੀ, ਜੇ ਅਸੀਂ ਪ੍ਰਸ਼ਾਸਨ ਦਾ ਤਾਂ ਲੈ ਕੇ ਆਈਏ ਨਾ, ਜੇ ਪ੍ਰਸ਼ਾਸਨ ਦੀ ਜਗ੍ਹਾ ਹੋਵੇ, ਸਾਡੇ ਮਹੱਲੇ ਦੀ ਜਗ੍ਹਾ ਵਾ, ਮਹੱਲੇ ਵਾਸਤੇ ਆ
ਹਾਂਜੀ, ਹਾਂ, ਜੇ ਪ੍ਰਸ਼ਾਸਨ ਸਰਕਾਰੀ ਜਗ੍ਹਾ ਹੋਵੇ, ਸਾਡੇ ਮਹੱਲੇ ਦੀ ਜਗ੍ਹਾ ਹੈਗੀ ਹੈ। ਇੱਧਰ ਕਰੋ। ਹਾਂਜੀ,
ਦਿਖਾਓ ਸਰ,
ਇਹ। ਹਾਂਜੀ, ਮਹੱਲੇ ਵਾਸਤੇ
ਬ੍ਰਾਈਟਨੈਸ ਵਧਾ ਦਿਓ
ਸਾਡੇ ਮਹੱਲੇ ਦੀ ਜਗ੍ਹਾ ਹੈਗੀ ਹੈ।
ਡਿਵੈਲਪਮੈਂਟ ਵਾਸਤੇ ਆ ਜੀ, ਡਿਵੈਲਪਮੈਂਟ ਕਰ ਸਕਦੇ ਆ ਆਪਾਂ, ਜੋ ਮਰਜ਼ੀ ਬਣਾਈਏ ਆਪਾਂ,
ਹਾਂ, ਸਾਡੇ ਮਹੱਲੇ ਦੀ ਜਗ੍ਹਾ ਹੈ, ਜੋ ਮਰਜ਼ੀ ਬਣਾ
ਸਰ, ਕਾਹਦੀ ਵੀਡੀਓ ਆ?
ਡਿਸਪੈਂਸਰੀ ਬਣਾਈਏ, ਗੁਰੂ ਘਰ ਬਣਾਈਏ।
ਮੌਕੇ ਦੀ ਆਏ ਆਪਾਂ।
ਅਸੀਂ ਮੰਦਿਰ ਵਾਸਤੇ ਵੀ ਅਸੀਂ ਮੰਦਿਰ ਬਣਾਇਆ, ਉਦੋਂ ਨਹੀਂ ਕੋਈ ਬੋਲਿਆ।
ਉਧਰ ਹੀ ਕੋ ਬੋਲਿਆ
ਹਾਂ, ਬਸ ਇੱਟਾਂ ਹੀ ਹੈ ਜੀ।
ਇਹ ਇੱਕ ਜੇਸੀਬੀ ਲੱਗੀ ਸੀਗੀ ਜੀ, ਇਹਨੂੰ ਆਪਾਂ ਰੋਕਿਆ ਜੀ।
ਇਹ ਜੇਸੀਬੀ ਲੱਗੀ ਵੀ ਹੈ।
ਸਰ। ਉਹ ਕਹਿੰਦੇ ਉਹ ਵੀਡੀਓ ਦਿਖਾ ਰਹੇ, ਉਹ ਕਹਿੰਦੇ ਨਿਸ਼ਾਨ ਸਾਨੂੰ ਉਦੋਂ ਸੀਗੇ ਹੀ ਨਹੀਂ, ਕਹਿੰਦੇ ਉਦੋਂ ਉਹ ਇੱਟਾਂ ਸੀਗੀਆਂ ਕੱਲੀਆਂ।
ਭਾਜੀ ਸਾਡੇ
ਤੇ ਭਾਜੀ ਉਹ ਨਿਸ਼ਾਨ ਸਾਹਿਬ ਵੀ ਹੁੰਦਾ ਭਾਜੀ, ਨਿਸ਼ਾਨ ਸਾਹਿਬ ਤੇ ਨਹੀਂ ਪੱਥਰ ਰੱਖੇ ਆ
ਆ ਇੱਟਾਂ ਤੇ ਨਿਸ਼ਾਨ ਆ ਨਹੀਂ ਪਤਾ ਰੱਖਿਆ ਇਹੀ ਇਹਦੇ ਵਾਸਤੇ ਰੱਖਿਆ ਹੀ ਆਪਾਂ।
ਨਹੀਂ, ਉਹ ਜਿੱਦਾਂ ਵੀਡੀਓ ਦਿਖਾ ਰਹੇ ਆ ਜਿਹੜੀ
ਹਾਂਜੀ, ਉਹ ਵੀਡੀਓ ਹੁਣ ਜਦੋਂ ਮਰਜ਼ੀ ਬਣਾਈ ਜਾਣ, ਜਾਂ ਤਾਂ ਉਹ ਵੀ ਢਵਾਉਣ ਫਿਰ ਨਾ, ਉਹ ਬਣੇ ਉਹ ਵੀ ਢਵਾਓ, ਸਾਹ ਪਤਾ ਵੀ ਢਵਾਓ, ਇੱਥੇ ਹੋਰ ਬੰਦੇ ਢਵਾਓ ਵੀ, ਸਾਰੇ ਢਵਾਓ।
ਭਾਜੀ।
ਉਹ ਕਿਉਂ ਢਵਾਉਂਦੇ ਤੁਸੀਂ? ਇੱਕ ਨੇ ਸ਼ਿਕਾਇਤ ਕਰਤੀ ਜੋ ਉਹਨਾਂ ਉਹਦੇ ਸਿਰ ਤੇ ਲੱਗ ਤੁਸੀਂ ਸਾਨੂੰ।
ਇੱਥੇ ਭਾਜੀ ਸਾਰਾ ਮਹੱਲਾ ਇਕੱਠਾ ਕਰੋ ਤੇ ਮਹੱਲੇ ਦਾ ਸਾਰਾ ਇੱਥੇ ਸਾਰੇ ਦਾ ਦੇਖ ਲੈਂਦੇ ਆ ਕਿਹੜਾ ਸਹਿਮਤ ਹੈ, ਕਿਹੜਾ ਨਹੀਂ ਸਹਿਮਤ ਹੈ।
ਆਹ ਹਾਂ, ਸਾਰਾ ਮਹੱਲਾ ਇਕੱਠਾ ਕਰ ਲੈਂਦੇ ਅਸੀਂ।
ਮਹੱਲੇ ਨਾਲ ਤੁਰਨਾ ਜੀ ਅਸੀਂ।
ਹਾਂਜੀ,
ਮਹੱਲਾ ਸਾਡਾ ਕਹੇਗਾ, ਕਿਉਂਕਿ ਸਾਡੀ ਜਗ੍ਹਾ ਸਾਡੇ ਮਹੱਲੇ ਜਗ੍ਹਾ, ਉਹ ਕਾਰਪੋਰੇਸ਼ਨ ਦੀ ਜਗ੍ਹਾ ਨਹੀਂ ਹੈਗੀ।
ਇਹ ਕਾਰਪੋਰੇਸ਼ਨ ਜਗ੍ਹਾ ਨਹੀਂ ਆਈ, ਕਾਰਪੋਰੇਸ਼ਨ ਦੀ ਹੈ, ਸਾਡੇ ਮਹੱਲੇ ਜਗ੍ਹਾ ਹੈਗੀ ਹੈ।
ਸਰ, ਉਹੀ ਸਰ ਉਹੀ ਤੁਹਾਨੂੰ ਪੁੱਛ ਰਹੇ ਨਾ ਕਿ ਜੇ ਤੇ ਮਹੱਲੇ ਦੀ ਜਗ੍ਹਾ ਕੋਈ ਡਾਕੂਮੈਂਟ।
ਹਾਂਜੀ, ਸਾਡੀ ਸਾਡੇ ਮਹੱਲੇ ਸਹਿਮਤੀ ਸਾਰੀ, ਅਸੀਂ ਮਤਾ ਪਾਇਆ ਹੋਇਆ ਜੇ।
ਸਰ ਇੱਕ ਸਰ ਇੱਕ ਸਰ ਸਵਾਲ, ਤੁਹਾਡਾ ਨਾਮ ਕੀ ਹੈ ਸਰ?
ਮੇਰਾ ਨਾਮ ਜਸਵੀਰ ਸਿੰਘ।
ਜਸਵੀਰ ਜੀ, ਤੁਸੀਂ ਇੰਨੇ ਸਤਿਕਾਰਯੋਗ ਹੋ, ਆਪਾਂ ਉਹੀ ਤੁਹਾਨੂੰ ਸਵਾਲ ਕਰ ਰਹੇ ਕਿ ਜੇ ਹੈਗੀ ਤੇ ਕਾਰਪੋਰੇਸ਼ਨ ਨੂੰ ਕਾਗਜ਼ ਪੱਤਰ ਦਿਖਾਓ।
ਭਾਜੀ ਉਹ ਮੰਦਿਰ ਦੇ ਕਾਗਜ਼ ਪੱਤਰ ਲੈ ਕੇ ਇੱਕ ਮਿੰਟ ਜਾ ਕੇ ਉਹ ਉਹ ਮੰਦਿਰ ਦੇ
ਹੁਣ ਉਹ ਆਏ ਕਾਰਵਾਈ ਕਰਨ।
ਭਾਜੀ ਇੱਕ ਮਿੰਟ ਸੁਣੋ ਮੇਰੀ ਗੱਲ,
ਕਾਗਜ਼ ਪੱਤਰ ਲੈ ਕੇ ਆਓ, ਠੀਕ ਹੈ, ਜਿੱਥੇ ਮੰਦਿਰ ਬਣਿਆ ਵਾ, ਫਿਰ ਇਹਦੇ ਵੀ ਲੈ ਆਉਂਦੇ ਆ।
ਹੂੰ
ਜਾਂ ਮੰਦਰ ਹੀ ਢਾਓ ਫਿਰ।
ਜਾਓ ਲੈ ਕੇ ਆਓ ਮੰਦਿਰ।
ਹਾਂ,
ਨਹੀਂ ਨਹੀਂ ਭਾਜੀ, ਗਲਤ ਨਹੀਂ, ਇਹ ਸਹੀ ਗੱਲ ਕੀਤੀ ਭਾਜੀ ਅਸੀਂ।
ਆਹ ਬੰਦੇ ਨੂੰ ਗਲਤ ਗੱਲ ਕਰਦਾ ਜੀ ਅਸੀਂ ਆਹ
ਜਾਂ ਮੰਦਿਰ ਦੇ ਕਾਗਜ਼ ਲੈ ਕੇ ਆਓ ਤੇ ਮੰਦਿਰ ਦੇ ਕਾਗਜ਼ ਹੋ- ਉੱਥੇ ਹੋਏ ਤੇ ਫਿਰ ਇਹਦੇ ਵੀ ਅਸੀਂ ਤੁਹਾਨੂੰ ਲਿਆ ਕੇ ਦੇ ਦਾਂਗੇ। ਜੇ ਨਾ ਹੋਏ ਤੇ ਇੱਥੇ ਵੀ ਕਾਰਪੋਰੇਸ਼ਨ ਨਹੀਂ ਆਣੀ ਚਾਹੀਦੀ ਜੀ।
ਹੂੰ
ਮਾਰੇ ਅਸੀਂ ਤਾਂ ਇੱਕ ਪਾਰਕ ਅਜੇ ਤੱਕ ਬਣਾਉਂਦੇ ਪਏ ਹਾਂ, ਅਜੇ ਤੱਕ ਕੋਈ ਇੱਕ ਪਾਰਕ ਨਹੀਂ ਚੱਲ ਰਹੀ ਵੀ।
ਠੀਕ ਆ ਭਾਜੀ।
ਇਹ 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 ਗੁਰੂ ਘਰ ਬਣਾਉਣ ਵਾਸਤੇ ਜਗ੍ਹਾ ਲੱਭੀ ਸੀ।
ਅੱਛਾ ਜੀ,
ਹਾਂ,
ਇਹ ਤੇ ਕਿਹੜੇ ਨਜਾਇਜ਼ ਕਰਨਾ ਸੀ? ਨਜਾਇਜ਼ ਥੋੜ੍ਹੇ ਕਰਦੇ ਪਏ ਅਸੀਂ ਕੋਈ।
ਨਹੀਂ, ਜਦੋਂ ਵੀ ਕਿਤੇ ਗੁਰੂ ਘਰ ਜਾਂ ਕੋਈ ਪਾਰਕ ਵਗੈਰਾ ਬਣਦੀ ਹੈ ਜਾਂ ਭਵਨ ਬਣਦਾ, ਉਹਦੇ ਲਈ ਸਰਕਾਰ ਵੱਲੋਂ ਅਲਾਟਮੈਂਟ ਕੀਤੀ ਜਾਂਦੀ ਕਿ ਤੁਹਾਨੂੰ ਇਹ ਜਗ੍ਹਾ ਅਲਾਟ ਹੋਈ ਸੀਗੀ ਇਸ ਚੀਜ਼।
ਸਰਕਾਰ ਦੀ ਜਗ੍ਹਾ ਨਹੀਂ, ਸਾਡੀ ਕਲੋਨੀ ਜਗ੍ਹਾ ਹੈ ਜੀ ਇਹ। ਇਹ ਪਰੂੜ ਕਲੋਨੀ ਸਾਡੀ ਹੈਗੀ ਹੈ।
ਮੈਂ ਉਹੀ ਕਹਿ ਰਿਹਾ, ਜ- ਜਦੋਂ ਅਪਰੂਵ ਕੱਟੀ ਹੈ ਉਹਨੇ ਕੋਈ ਕੁਐਸਚਨ ਕੁਝ ਪੂਰਾ ਹੋ ਲੈਂਦਾ।
ਹਾਂਜੀ ਹਾਂਜੀ।
ਜਦੋਂ ਵੀ ਕਲੋਨੀ ਕੱਟੀ ਜਾਂਦੀ ਹੈ, ਜਦੋਂ ਵੀ ਕਲੋਨੀ ਦਾ ਕੋਈ ਨਕਸ਼ਾ ਪਾਸ ਹੁੰਦਾ, ਉਸ ਦੇ ਵਿੱਚ ਬਕਾਇਦਾ ਪਾਵਰ ਹਾਊਸ ਬਣਿਆ ਹੁੰਦਾ, ਬਕਾਇਦਾ ਉਹਦੇ ਲਈ ਗਾਰਬੇਜ ਲਈ ਬਣਿਆ ਹੁੰਦਾ, ਬਕਾਇਦਾ ਗੁਰੂ ਘਰ ਲਈ ਬਣਿਆ ਹੁੰਦਾ, ਬਕਾਇਦਾ ਮੰਦਰ ਲਈ ਬਣਿਆ ਹੁੰਦਾ, ਬਕਾਇਦਾ ਸਕੂਲ ਲਈ ਵੀ ਜੇ ਬਣੀ ਹੋਈ ਜਗ੍ਹਾ ਉਹ ਵੀ ਹੁੰਦੀ ਹੈ। ਪਰ ਕੀ ਇਹਦੇ ਲਈ ਕਾ- ਕਿ ਅਲਾਟ ਹੋਈ ਹੁੰਦੀ ਹੈ ਕਿ ਕਿ ਇੱਥੇ ਉਹ ਜਗ੍ਹਾ ਹੈਗੀ ਅਲਾਟ ਹੋਈ ਦੀ ਹੈ?
ਮਤਲਬ ਕਿ ਲੋਟ ਹੋਈ ਹੁੰਦੀ ਨਾ ਜਗ੍ਹਾ।
ਭਾਜੀ ਲੋਟ ਨਹੀਂ ਹੋਈ, ਅਸੀਂ ਸਾਡੇ ਮਹੱਲੇ ਦੀ ਸਹਿਮਤੀ ਅਸੀਂ ਮਤਾ ਪਾਇਆ, ਸਾਰੇ ਮਹੱਲੇ ਸਾਈਨ ਕਰਾਏ ਨੇ। ਸਾਡੇ ਕੋਲ ਇੱਕ ਪਾਰਕ ਹੈਗੀ ਹੈ, ਇੱਥੇ ਆਪਾਂ ਇੱਕ ਉਹ ਬਣਾਉਣਾ ਆਪਣਾ ਡਿਸਪੈਂਸਰੀ ਬਣਾਵਾਂਗੇ, ਇਹ ਗੁਰੂ ਘਰ ਬਣਾਵਾਂਗੇ, ਇੱਕ ਦੂਜਾ ਬਣਾਵਾਂ, ਕੀ ਕਹਿੰਦੇ ਆਪਾਂ, ਹਾਂਜੀ
ਨਹੀਂ, ਇਹ ਜਿਹੜੀ ਜਗ੍ਹਾ ਪ- ਇਹ ਬ- ਗੁਰੂ ਘਰ ਲਈ ਅਲਾਟ ਹੋਈ ਸੀ ਕਿ ਪਾਰਕ ਲਈ ਅਲਾਟ ਹੋਈ?
ਪਾਰਕ ਲਈ ਲਾਟ ਹੋਈ ਲਾਟ ਹੋਈ ਸੀ। ਤਾਂ ਪਾਰਕ ਕਿੰਨੀ ਕੁ ਚਾਹੀਦੀ ਕਲੋਨੀ 'ਚ?
ਕਿਹਨਾਂ ਨੇ ਕੀਤੀ ਸਰ ਲਾਟ, ਕਿਹਨਾਂ ਨੇ ਕੀਤੀ ਸੀ?
ਇੱਕ ਸੁਸਾਇਟੀ ਕਲੋਨੀ ਸੀਗੀ, ਸੁਸਾਇਟੀ ਦੀ,
ਅੱਛਾ ਜੀ, ਤੇ ਉਹ ਸੁਸਾਇਟੀ ਨੇ ਹੋਰ ਕਰ ਕਰ ਕੰਟੈਕਟ ਕੀਤਾ ਤੁਸੀਂ?
ਉਹ ਵੇਚ ਵੂਚ ਕੇ ਸਭ ਚਲੇ ਗਏ ਇੱਥੋਂ, ਕੋਈ ਨਹੀਂ ਉੱਥੇ ਬੰਦਾ ਹੈਗਾ ਉਹਨਾਂ ਦਾ।
ਨਹੀਂ, ਹੁਣ ਤੁਸੀਂ ਗੱਲ ਕਰਵਾ ਦਿਓ ਨਾ ਉਹਨਾਂ ਨਾਲ ਕਿ ਜੇ ਜਗ੍ਹਾ ਲਾਟ ਆਈ, ਉਹ ਆਏ ਜਿੱਦਾਂ ਨਗਰ ਨਿਗਮ ਵਾਲੇ, ਤੁਸੀਂ ਉਹਨਾਂ ਨਾਲ ਗੱਲ ਕਰਾਓ ਕਿ ਸਾਨੂੰ ਜਗ੍ਹਾ ਲਾਟ ਹੋਈ ਹੈ।
ਹਾਂਜੀ, ਉੱਥੇ ਕੋਈ ਬੰਦਾ ਹੈ ਹੀ ਨਹੀਂ ਇੱਥੇ, ਜੋ ਸਭ ਵੇਚ ਕੇ ਚਲੇ ਗਏ ਪਲਾਟ ਆਪਣੇ ਸਾਰੇ ਉਹ।
ਸਰ ਜੇ ਹੁਣ ਤੁਹਾਡੇ ਕੋਲ ਕੋਈ ਐਟ ਪ੍ਰੈਜ਼ੈਂਟ ਚੀਜ਼ ਹੀ ਹੈ ਨਹੀਂ, ਫਿਰ ਤਾਂ ਉਹ ਹੁਣ ਕਾਰਵਾਈ ਕਰਨ ਆਏ, ਉਹ ਕਹਿੰਦੇ ਸਾਡੇ ਕੋਲ ਕੰਪਲੇਂਟ ਆ। ਠੀਕ ਹੈ, ਤੁਸੀਂ ਆ ਜਿਨ੍ਹਾਂ ਨੇ ਉਹੀ ਜਿਨ੍ਹਾਂ ਨੂੰ ਸਰ ਇੱਕ ਹੁਣ ਜਿਨ੍ਹਾਂ ਨੇ ਤੁਹਾਨੂੰ ਜਗ੍ਹਾ ਦਿੱਤੀ ਹੈ, ਜਿਨ੍ਹਾਂ ਨੇ ਲੋਟ ਕਰਾਈ ਸੀ ਤੁਹਾਨੂੰ ਜਗ੍ਹਾ, ਜਿਨ੍ਹਾਂ ਨੇ ਕਲੋਨੀ ਕੱਟੀ ਹੈ, ਤੁਸੀਂ ਉਹਨਾਂ ਨਾਲ ਗੱਲ ਕਰਵਾਈ ਉਹਨਾਂ ਦੀ?
ਨਹੀਂ, ਇਹ ਕੰਪਲੇਂਟ ਆਈ ਆ, ਬਾਕੀ ਕੰਪਲੇਂਟ ਇਹਨਾਂ ਕੋਲ ਆਈਆਂ। ਹਾਂਜੀ ਹਾਂਜੀ, ਉਹ ਮੈਂ ਤਾਂ ਤੁਹਾਨੂੰ ਕਹਿੰਦਾ ਸਭ ਵੇਚ ਕੇ ਚਲੇ ਗਏ ਸਾਰੇ ਹੀ, ਇੱਥੇ ਆਏ ਕੋਈ ਨਹੀਂ। ਇੱਥੇ ਅਸੀਂ ਪਲਾਟ ਕੀਤੇ ਆਪਣੇ
ਸਰ ਉਹੀ ਨਾ, ਜੇ ਵੇਚ ਕੇ ਹੀ ਚਲੇ ਗਏ ਹੁਣ ਉਹ।
ਤੇ ਕਿੱਥੋਂ ਲੱਭ ਕੇ ਲਿਆਈ ਉਹਨਾਂ ਨੂੰ ਅਸੀਂ ਹੁਣ?
ਹੂੰ
ਨਹੀਂ ਸਰ, ਕੋਈ ਪ- ਕਾਗਜ਼ ਤੇ ਹੋਣਗੇ, ਕੋਈ ਪੁੱਦਾ ਕੋਈ ਜਦੋਂ ਅਪਰੂਵਡ ਹੋਈ ਹੋਈ
ਕੋਈ ਕਾਗਜ਼ ਪੱਤਰ ਡਾਕੂਮੈਂਟ ਤੇ ਹੁੰਦੇ ਹੀ ਹੈ ਜਗ੍ਹਾ ਦੇ।
ਸਾਡੇ ਕੋਲ ਨਕਸ਼ਾ ਹੈਗਾ ਇੱਥੇ ਦਾ।
ਨਕਸ਼ਾ ਹੈਗਾ, ਨਕਸ਼ੇ ਦੇ ਵਿੱਚ ਪਾਸ ਹੈ ਇਸ ਜਗ੍ਹਾ ਦੇ ਗੁਰੂ ਘਰ ਬਣਨਾ ਜਾਂ
ਹਾਂਜੀ,
ਮਤਲਬ ਕਿ ਇਸ
ਕੋਈ
ਨਹੀਂ ਪਾਸ, ਨਹੀਂ ਪਾਸ।
ਇਸ ਨਕਸ਼ੇ 'ਚ ਇਹ ਚੀਜ਼ਾਂ ਪਾਸ ਹੋਈਆਂ ਸੀਗੀਆਂ।
ਤੇ ਇੱਥੇ ਕੀ ਪਾਸ ਕੀ ਕਿਸ ਚੀਜ਼ ਦੀ ਪਾਸ ਹੈ, ਕੀ ਜਗ੍ਹਾ ਦੀ ਪਾਸ ਹੈ?
ਉਹ ਭਾਜੀ ਇਹ ਹੈਗੀ ਪਾਰਕ ਆ, ਕਿੰਨੇ ਕੁ ਪਾਰਕ ਤਿਆਰ ਕਰੋਗੇ ਤੁਸੀਂ ਇਹ ਕਲੋਨੀ 'ਚ? ਇੱਕ ਉਹ ਪਾਰਕ ਅਜੇ ਤੱਕ ਤਿਆਰ ਨਹੀਂ ਹੋਈ,
ਪੈਸਾ ਕੋਈ ਨਹੀਂ ਲੱਗਣ ਡਿਆ।
ਪੈਸਾ ਕੋਈ ਲਾਉਂਦਾ ਕੋਈ ਨਹੀਂ ਜਿਹੜਾ
ਸਰਕਾਰੀ ਪੈਸਾ ਲੱਗਣਾ ਚਾਹੀਦਾ, ਪੈਸਾ ਕੋਈ ਲਾਉਂਦਾ ਨਹੀਂ ਗਾ।
ਹੈ ਐਵੇਂ ਤੁਸੀਂ।
ਇਸ ਇਸ ਇਸ- ਇਸ ਕਲੋਨੀ ਦੀ ਕਿੰਨੀਆਂ ਪਾਰਕਾਂ ਤਿਆਰ ਹੋਈਆਂ?
ਹੁਣ ਭਾਜੀ ਉਹ ਦੇਖੋ, ਉਹ ਵੀ ਬਣਦੀ ਪਈ ਆ, ਉਹ ਵੀ ਢਾਓ ਜਾ ਕੇ, ਉਹ ਵੀ ਬਣਦੀ ਪਈ ਕਲੋਨੀ, ਬਣਾਓ ਜਾ ਕੇ।
ਉਹ ਕੀ ਹੈ ਜੀ?
ਹਾਂਜੀ, ਉਹ ਲੋਕੀ ਚਾਰਜ ਕਰਦੇ ਪਏ ਨੇ, ਬਣਾਉਂਦੇ ਪਏ ਮਕਾਨ।
ਕੀ ਕੀ ਬੰਦਾ?
ਦੇਖੋ ਬਣੀ ਉਹ ਬਣਦੇ, ਉਹ ਸਾਹਮਣੇ ਦੇਖੋ ਉੱਧਰ, ਉਹ ਦੇਖੋ ਇੱਟਾਂ ਪਈਆਂ ਕਿ ਨਹੀਂ ਉੱਧਰ? ਉਹ ਸਾਹਿਬ ਪਾਸੇ ਕਿੱਥੇ ਗਏ ਨੇ ਸਾਹਿਬ ਜੀ?
ਹੂੰ ਉਹ ਉਹ ਕੌਣ ਬਣਾਉਂਦਾ?
ਉਹ ਦੇਖੋ, ਉਹ ਵੀ ਬੰਦ ਕਰੋ ਜਾ ਕੇ, ਕਰਾਓ ਨਾ ਬੰਦ ਜਾ ਕੇ ਫਿਰ। ਕਿਹਦੇ ਰਿਸ਼ਤੇਦਾਰਾਂ ਦੀ ਹੈ?
ਸੋ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀਆਂ ਤੁਹਾਨੂੰ ਜਲੰਧਰ ਦੀਆਂ ਸਾਂਝੇ ਕਰ ਰਿਹਾ, jalandhar west ਇਲਾਕੇ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਕਿ ਕਬਜ਼ੇ ਨੂੰ ਲੈ ਕੇ ਜਿਹੜਾ ਵਿਵਾਦ ਸੀਗਾ, ਉੱਥੇ ਹੀ ਜਿਹੜਾ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੇ ਆਪਾਂ ਨਿਸ਼ਾਨ ਸਾਹਿਬ ਜਿਹੜੇ ਬਣਾਏ ਸੀਗੇ, ਤਾਂ ਉੱਥੇ ਹੀ ਜਿਹੜਾ ਵਿਵਾਦ ਹੋ ਰਿਹਾ। ਔਰ ਇਹ ਪਾਰਕ ਦੀ ਜਗ੍ਹਾ ਕਹਿੰਦੇ ਸੀ ਅਲਾਟ ਕਰਾਈ ਸੀ, ਪਰ ਕੋਈ ਵੀ ਜਿਹੜੀ ਜਗ੍ਹਾ ਦੇ ਇਹਨਾਂ ਕੋਲ ਕਾਗਜ਼ ਨਹੀਂ ਹੈਗੇ। ਤੇ ਹੁਣ ਨਗਰ ਨਿਗਮ ਕਹਿ ਰਹੀ ਹੈ ਕਿ ਸਾਡੇ ਕੋਲੋਂ ਕੰਪਲੇਂਟ ਆਈ ਸੀ, ਅਸੀਂ ਕੰਪਲੇਂਟ ਦੇ ਬਿਹਾਫ ਦੇ ਇੱਥੇ ਕਾਰਵਾਈ ਕਰਨ ਆਏ ਆ। ਤਾਂ ਉਹਨਾਂ ਵੱਲੋਂ ਜਿਹੜੀ ਇੱਥੇ ਕਾਰਵਾਈ ਇਹ ਕੀਤੀ ਗਈ ਹੈ। ਮੌਕੇ ਤੇ ਜਿਹੜੇ ਨਗਰ ਨਿਗਮ ਅਧਿਕਾਰੀ ਨੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਦੁਬਾਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਧਿਆਨ ਵਿੱਚ ਵੀ ਇੱਥੇ ਅ, ਕਬਜ਼ਾ ਵਗੈਰਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰੀ ਜ਼ਮੀਨ ਤੇ। ਸਵੇਰੇ ਵੀ ਆਏ ਸੀ ਸਾਡੇ ਇੰਸਪੈਕਟਰ ਅਜੇ ਜੀ ਆਏ ਸੀ, ਨਾਲ ਆਪਣੇ ਮੁਲਾਜ਼ਮ ਆਏ ਸੀ ਜਾਂ ਰਾਜੂ ਜੀ। ਰਾਜੂ ਜੀ ਆਓ ਅੱਗੇ, ਡਰੋ ਨਹੀਂ, ਚੌਥਾ ਸਤੰਭ ਲੋਕਤੰਤਰ ਦੇ ਨਾਲ ਖੜਾ ਤੁਹਾਡੇ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਫਿਰ ਸ਼ੁਰੂ ਕਰਤਾ ਹੋਣਾ, ਫਿਰ ਸ਼ਿਕਾਇਤ ਪ੍ਰਾਪਤ ਹੋਈ ਵੀ ਇੱਥੇ ਨਿਸ਼ਾਨ ਸਾਹਿਬ ਵਗੈਰਾ ਅ, ਸਥਾਪਿਤ ਕਰਕੇ ਤੇ ਅੱਗੇ ਕੋਸ਼ਿਸ਼ ਕੀਤੀ ਜਾ ਰਹੀ ਆ। ਬੰਦ ਕਰਾਇਆ ਸੀਗਾ ਅੱਜ, ਉਸ ਤੋਂ ਬਾਅਦ ਹਜੇ ਰੁਕੇ ਹੋਏ ਆ, ਦੇਖਦੇ ਹਾਂ, ਲਿਖ ਕੇ ਦੇਣਗੇ ਵੀ ਅਸੀਂ ਮਨਜ਼ੂਰੀ ਲੈ ਕੇ ਕਰਾਂਗੇ। ਉਸ ਤੋਂ ਬਾਅਦ ਕਰਾਂਗੇ।
ਸਰ, ਜਿੱਦਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਕਾਗਜ਼ ਪੱਤਰ ਕਹਿੰਦੇ ਸਾਨੂੰ ਜਿਨ੍ਹਾਂ ਨੇ ਅਲਾਟ ਕੀਤੀ ਸੀ ਜਗ੍ਹਾ, ਉਹ ਬੰਦੇ ਨੇ ਸਾਨੂੰ ਕਿਹਾ ਇੱਥੇ ਬਣਾਓ ਮਤਲਬ ਜਗ੍ਹਾ।
ਉਹ ਹੁਣ ਮੂੰਹ ਜ਼ਬਾਨੀ ਕਿਸੇ ਨੇ ਇਹਨਾਂ ਨੂੰ ਕੀ ਕਹਿਤਾ, ਹੁਣ ਉਹਦੇ ਬਾਰੇ ਤਾਂ ਇਹੀ ਜਾਣਦੇ ਆ ਜੀ, ਇਹ ਅਸੀਂ ਤਾਂ ਨਹੀਂ ਜਾਣਦੇ।
ਨਹੀਂ ਸਰ, ਇੱਕ ਪਾਰਕ ਲਈ ਜਗ੍ਹਾ, ਉਹਨਾਂ ਦਾ ਕਹਿਣਾ ਕਿ ਪਾਰਕ ਲਈ ਅਲਾਟ ਹੈ, ਕਿ ਪਾਰਕ ਲਈ ਅਲਾਟ ਹੋਵੇ ਸਰਕਾਰੀ, ਤਾਂ ਕੀ ਉਸ ਦੇ ਉੱਤੇ ਗੁਰੂ ਘਰ ਦਾ ਨਿਰਮਾਣ ਹੋ ਸਕਦਾ ਜੀ?
ਸਰ ਪਾਰਕ ਤਾਂ ਪਾਰਕ ਤਾਂ ਸਰਕਾਰੀ ਜ਼ਮੀਨ ਹੈ ਨਾ। ਨਹੀਂ ਜੀ, ਪਾਰਕ ਦੇ ਉੱਪਰ ਤਾਂ ਨਹੀਂ ਹੋ ਸਕਦਾ।
ਉਹ ਕਹਿ ਰਹੇ ਨੇ ਕਿ ਇੰਨੀਆਂ ਪਾਰਕਾਂ ਕੀ ਕਰਨੀਆਂ, ਕਿ ਹਾਂ ਵੀ ਇੱਥੇ ਗੁਰੂ ਘਰ।
ਇਹ ਉਹਨਾਂ ਦੀ ਸੋਚ ਹੈ, ਇਹ ਤਾਂ ਸਰਕਾਰ ਦੀ ਆਪਣੀ ਪਾਲਿਸੀ ਹੈ।
ਨਹੀਂ, ਇਹਨਾਂ ਨੇ ਕੋਈ ਪਰਮਿਸ਼ਨ ਲਈ ਸੀ ਉਸਾਰੀ ਦੀ ਕਿ ਇੱਥੇ ਅਸੀਂ ਬਣਾਉਣ ਲੱਗੇ ਜਾਂ ਕੁਝ ਵੀ ਕਰਨ ਲੱਗੇ?
ਨਹੀਂ ਨਹੀਂ, ਪਰਮਿਸ਼ਨ ਕੋਈ ਨਹੀਂ, ਈਵਨ ਸਰ ਪਰਮਿਸ਼ਨ ਨਹੀਂ ਹੈ। ਸਵੇਰੇ ਜਦੋਂ ਬੰਦ ਕਰਾ ਕੇ ਗਏ ਉਦੋਂ ਵੀ ਇੱਥੇ ਕੁਝ ਨਹੀਂ ਸੀਗਾ, ਰੇਤਾ ਵਗੈਰਾ ਵੀ ਬਾਅਦ 'ਚ ਆਈ। ਜਦੋਂ ਅਸੀਂ ਹੁਣ ਆਏ ਹਾਂ ਦੁਬਾਰਾ ਸ਼ਿਕਾਇਤ ਪ੍ਰਾਪਤ ਹੋਣ ਤੇ, ਅੱਜ ਜੇਸੀਬੀ ਵਗੈਰਾ ਲੱਗੀ ਸੀ ਇੱਥੇ, ਉਹਨੂੰ ਬੰਦ ਕਰਾ।
ਹੂੰ ਤੇ ਫਿਲਹਾਲ ਦੀ ਘੜੀ ਹੁਣ ਸਰ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਹਜੇ ਆਪਾਂ ਇਹਨੂੰ ਕੰਮ ਨੂੰ ਬੰਦ ਕਰਾਇਆ। ਇੱਥੇ ਅਹ, ਸੰਬੰਧਿਤ ਥਾਣੇ ਨੂੰ ਫੋਨ ਕੀਤਾ, SHO ਸਾਹਿਬ ਨੂੰ ਕੀਤਾ ਹੈ, ਉੱਥੇ ਲਿਖ ਕੇ ਦੇਵਾਂਗੇ ਵੀ ਇੱਥੇ ਜੇ ਕੋਈ ਹੁੰਦਾ ਹੈ, ਕਿਉਂਕਿ ਇੱਕ ਵਾਰੀ ਜੇ ਕੋਈ ਨਿਰਮਾਣ ਸ਼ੁਰੂ ਹੋ ਗਿਆ ਉਸ ਤੋਂ ਫਿਰ ਜੇ ਆਪਾਂ ਕੋਈ ਕਾਰਵਾਈ ਕਰਦੇ ਹਾਂ ਤੇ ਫਿਰ ਧਾਰਮਿਕ ਭਾਵਨਾਵਾਂ ਵੀ ਆਹਤ ਹੁੰਦੀਆਂ। ਇਸ ਕਰਕੇ ਅਹ, ਪਹਿਲੇ ਹੀ ਇਹਦਾ ਪ੍ਰੀਕੌਸ਼ਨਰੀ ਲੈ ਲੈਣਾ ਠੀਕ ਆ।
ਹੂੰ
ਸੰਬੰਧਿਤ ਥਾਣੇ ਨੂੰ ਵੀ ਇਨਫੋਰਮ ਕਰਤਾ, police ਆ ਰਹੀ ਹੋਏਗੀ।
ਸਰ, ਹੁਣ ਇੱਥੇ ਕਿਹਾ ਜਾ ਰਿਹਾ ਕਿ ਕੋਈ ਚੰਦ ਕਦਮਾਂ ਦੀ ਦੂਰੀ ਤੇ ਨ- ਉਸਾਰੀ ਵੀ ਹੋ ਰਹੀ ਹੈ, ਕਿ ਉਸ ਨੂੰ ਵੀ ਰੋਕਿਆ ਜਾਏਗਾ?
ਨਹੀਂ, ਜੇ ਕੋਈ ਉਸਾਰੀ ਅਨਅਧਿਕਾਰਤ ਹੋਏਗੀ ਉਹਦੀ ਘੋਖ ਕਰਕੇ ਉਹ ਤੇ ਤੁਰੰਤ ਕਾਰਵਾਈ ਕੀਤੀ ਜਾਏਗੀ। ਇਲੀਗਲ ਕੰਸਟਰਕਸ਼ਨ ਤਾਂ ਨਹੀਂ।
ਠੀਕ ਹੈ ਸਰ, ਕੀ ਨਾਮ ਸਰ ਆਪਣਾ?
ਨਾਮ ਆ ਜਾਓ।
ਦੱਸ ਦੋ।
ਠੀਕ ਹੈ।
ਫੋਨ ਬੰਦ ਹੋ ਗਿਆ, live ਪੈ ਗਿਆ ਹੋਊਗਾ।
ਸੋ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ jalandhar west ਇਲਾਕੇ ਤੋਂ, ਜਿੱਥੇ ਕਿ ਜਿਹੜਾ ਵਿਵਾਦ ਹੋ ਰਿਹਾ ਸੀਗਾ, ਜਿਹੜੀ ਇਸ ਉਸਾਰੀ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਇਸ ਜਗ੍ਹਾ ਦੇ ਉੱਪਰ, ਜਿਹੜਾ ਹੁਣ ਕਾਰਪੋਰੇਸ਼ਨ ਜਿਹੜੀ ਕਹਿ ਰਹੀ ਹੈ ਕਿ ਜਾਨੀ ਸਾਨੂੰ ਕੰਪਲੇਂਟ ਦਰਜ ਆਈ ਸੀ ਕੰਪਲੇਂਟ, ਔਰ ਦੂਜੇ ਪਾਸੇ ਮਹੱਲਾ ਨਿਵਾਸੀ ਨੇ ਉਹ ਕਹਿੰਦੇ ਕਿ ਸਾਨੂੰ ਜਿਹੜੀ ਕਾਫੀ ਦੇਰ ਤੋਂ ਜਗ੍ਹਾ ਜਿਹੜੀ ਹੈ ਲੋਡ ਕੀਤੀ ਗਈ ਸੀ, ਪਰ ਉਹਨਾਂ ਕੋਲੋਂ ਕਾਗਜ਼ ਪੱਤਰ ਮੌਕੇ ਤੇ ਹੁਣ ਕੋਈ ਵੀ ਨਹੀਂ ਸੀਗੇ, ਤਾਂ ਆ ਕੇ ਜਿਹੜਾ ਕੰਮ ਹੈ ਇੱਥੇ ਰੁਕਵਾ ਦਿੱਤਾ ਗਿਆ ਤਾਂ ਬੰਦ ਕਰਵਾ ਦਿੱਤਾ ਗਿਆ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਸਾਨੂੰ ਪ੍ਰਾਪਤ ਹੁੰਦੀ ਹੈ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਹੁਣ ਮਾਤਾ ਜੀ ਮੰਗ ਕੀ ਆਪਣੀ, ਕੀ ਮੰਗ ਹੈ ਜੀ?
ਸਾਡੀ ਮੰਗ ਇਹੋ ਹੀ ਹੈ ਵੀ ਅਸੀਂ ਇੱਥੇ ਗੁਰਦੁਆਰਾ ਬਣਾਉਣਾ ਚਾ- ਚਾਹੁੰਦੇ ਆ ਤੇ ਕਾਰਪੋਰੇਸ਼ਨ ਵਾਲੇ ਤੇ police ਵਾਲੇ ਆ ਕੇ ਸਾਨੂੰ ਬਣਾਉਣ ਨਹੀਂ ਦਿੰਦੇ। ਤੇ ਸਾਡੀ ਜਗ੍ਹਾ ਸਾਡੀ ਕਲੋਨੀ ਦੀ ਜਗ੍ਹਾ ਹੈ, ਕਿਸੇ ਹੋਰ ਦੀ ਜਗ੍ਹਾ ਨਹੀਂ ਹੈਗੀ, ਨਾ ਇਹ ਕਾਰਪੋਰੇਸ਼ਨ ਦੀ ਜਗ੍ਹਾ ਹੈ।
ਹੂੰ
ਇਹ ਜ਼ਬਰਦਸਤੀ ਕਰਦੇ ਪਏ ਨੇ।
ਜੀ।
ਹਾਂ, ਤੇ ਅਸੀਂ ਕੋਸ਼ਿਸ਼ ਪੂਰੀ ਕਰਨੀ ਹੈ, ਅਸੀਂ ਪੂਰੀ ਕੋਸ਼ਿਸ਼ ਕਰਨੀ ਹੈ ਗੁਰਦੁਆਰਾ ਸਾਹਿਬ ਬਣਾਉਣ ਦੀ, ਭਾਵੇਂ ਸਾਨੂੰ ਮੇਅਰ ਕੋਲ ਜਾਣਾ ਪਵੇ।
ਆਹ ਹੀ ਮਤਾ ਪਾਇਆ ਜੀ ਗੁਰਦੁਆਰੇ, ਸਾਰੇ ਮਹੱਲੇ ਸਾਈਨ ਕਰਾਇਆ ਪੂਰੇ ਮਹੱਲੇ ਦੇ।
ਸਾਰੇ ਮਹੱਲੇ ਦੇ ਸਾਰੇ ਮਹੱਲੇ ਦਾ ਹੀ ਮਤਾ ਪਾਇਆ, ਮਤਾ ਪਾਸ ਕੀਤਾ ਹੈ, ਸਾਰਿਆਂ ਦੇ ਸਾਈਨ ਹੋਏ ਨੇ। ਤੇ ਇਹਨੂੰ ਲਿਖ ਕੇ ਤੇ ਇਹਨੂੰ ਪਾ ਕੇ ਬ- ਆਪਣੇ ਪਾ ਦਿਓ ਨਾਲ ਹੀ ਇਹਨੂੰ ਮੀਡੀਆ ਦੇ ਵਿੱਚ ਉਹਦੇ।
ਆ ਚੱਲਦਾ ਪਿਆ ਦੇਖੋ live.
ਹਾਂ।
ਆਉਂਦੇ ਹੀ ਨੇ ਆਲਾ ਲਾਲਾ ਕਰ ਦਿੱਤੀ ਇਸ ਬੰਦੇ ਨੇ।
ਪਲਟਾ ਉੱਧਰ ਪਲਟਾ।
ਕਰੇਨ ਆ ਜਿਹੜੇ ਨੇ ਆ ਮੁੰਡੇ ਨੇ ਕਰੇਨ ਵਾਲੇ ਨੂੰ ਭਜਾ
ਉਹੀ ਉਹੀ।
ਨਹੀਂ ਨਹੀਂ, ਇੰਨੇ ਸਾਈਨ ਨਹੀਂ।
ਆਹ ਦੇਖੋ ਇੱਧਰ ਵੀ।
ਪੁਰਾਣਾ ਮਿੱਟੀ ਦਾ ਆ।
ਇਹਦੀ ਤੇ ਸਾਈਨ ਵਾਲੇ ਪਾਸੇ ਦੋਨੇ ਕਰਾ। ਨਹੀਂ ਨਹੀਂ, ਇਹ ਨਹੀਂ ਸੀ, ਇੱਕ ਮਿੰਟ, ਆਹ ਵਾ ਉੱਨੀ ਚਾਰ।
ਇਹ ਸਾਰੇ ਮਹੱਲਾ ਨਿਵਾਸੀਆਂ ਨੇ ਮਤਲਬ ਮਤਲਬ ਮਹੱਲਾ ਨਾਲ ਸਾਈਨ ਕੀਤੇ ਵੇ?
ਹਾਂਜੀ ਹਾਂਜੀ, ਜਿਹੜਾ ਪ੍ਰਧਾਨ ਉਹਨੇ ਵੀ ਕੀਤੇ, ਸੈਕਟਰੀ ਨੇ ਕੀਤੇ, ਸਾਰੇ ਕੀਤੇ।
ਸਾਡੇ ਮਹੱਲੇ ਨੂੰ ਨਹੀਂ ਨਾ ਇਤਰਾਜ਼ ਤੇ ਕਾਰਪੋਰੇਸ਼ਨ ਨੂੰ ਨਹੀਂ ਇਤਰਾਜ਼ ਹੋਣਾ ਚਾਹੀਦਾ।
ਪੂਰੇ ਮਹੱਲੇ ਦੇ ਸਾਈਨ ਆ ਮੋਹਰ ਲੱਗੀ ਇੱਥੇ ਦੇਖੋ।
ਹਾਂਜੀ, ਆਹ ਵੇਖੋ।
ਰੈਜ਼ੀਡੈਂਸ ਸੈਕਟਰੀ
ਜਗ੍ਹਾ ਛੱਡੀ ਹੈ।
ਇਹ ਮਹੱਲੇ ਨੇ ਕਿਹਾ ਵਾ ਡਿਵੈਲਪਮੈਂਟ ਵਾਸਤੇ।
ਪਾਰਕ ਵਾਸਤੇ। ਪਾਰਕ ਹੈ।
ਹਾਂਜੀ, ਉਹ ਪਾ- ਉਹ ਕਹਿ ਰਹੇ ਕਿ ਪਾਰਕ ਦੀ ਜਗ੍ਹਾ ਜਿਹੜਾ
ਇੱਕ ਸਾਡੇ ਕੋਲ ਪਾਰਕ ਹੈ।
ਹੋਰ ਪਾਰਕਾਂ ਕਿੰਨੀਆਂ ਕਿ ਚਾਹੀਦੀਆਂ ਤੁਹਾਨੂੰ ਦੱਸੋ? ਕਾਰਪੋਰੇਸ਼ਨ ਕੋਲ ਪੈਸਾ ਨਹੀਂ ਦਿੰਦੇ ਪਾਰਕ ਵਾਲੀ ਪਾਰਕ ਵਾਸਤੇ। ਅਸੀਂ ਆਪਣੇ ਕੋਲ ਪੈਸੇ ਲਾ ਲਾ ਕੇ ਪਾਰਕ ਤਿਆਰ ਕਰਦੇ ਪਏ ਅਸੀਂ। ਉਹ ਦੇਖੋ ਜਾ ਕੇ ਪਾਰਕ ਤਿਆਰ ਕੀਤੀ ਆਪਣੀ ਕੀਤੀ ਹੈ ਜੀ। ਹੈਂ।
ਪਰ ਇਸ ਕਾਰਵਾਈ ਨੂੰ ਕਿਵੇਂ ਸਮਝਦੇ ਜਿਹੜੀ ਕਾਰਵਾਈ ਅੱਜ ਕੀਤੀ ਗਈ ਹੈ?
ਇਹ ਗਲਤ ਕੀਤੀ ਬੰਦੇ ਨੇ।
ਗਲਤ ਕੀਤੀ ਜੀ।